ਇਹ ਬਿਲਕੁਲ ਸੱਚਾਈ ਹੈ। ਪ੍ਰਧਾਨ ਜੀ ਦੋ ਵਾਰ ਚੰਡੀਗੜ੍ਹ ਗਏ, ਦੋ ਵਾਰ ਜਾ ਕੇ ਇਹਨਾਂ ਨੇ ਆਪਣਾ ਵਾਰਡ ਸੈੱਟ ਕੀਤਾ। ਵਾਰਡ ਸੈੱਟ ਕਰਕੇ ਬਾਕੀ ਦਾ ਮਰਾਇਆ ਅਸੀਂ ਕਿ ਅਸੀਂ ਕੋਈ ਕਿਧਰੇ ਨੂੰ ਜਾਵੇ, ਕਿਧਰੇ ਨੂੰ ਨਾ ਜਾਵੇ। ਇਹਨਾਂ ਨੇ ਆਪਣਾ ਵਾਰਡ ਸੈੱਟ ਕਰਕੇ ਉੱਥੇ ਜਾ ਕੇ ਇਹਨਾਂ ਨੇ ਇਹ ਵੀ ਗੱਲ ਕਹੀ ਵੀ ਮੈਂ ਗੁਰਕੀਰਤ ਸਿੰਘ ਕੋਲ ਵੀ ਮੈਂ ਜਵਾਬ ਦੇ। ਆਪਣਾ ਵਾਰਡ ਇਹਨਾਂ ਨੇ ਸੈੱਟ ਕਰਕੇ ਆਪਣਾ ਖੰਨੇ ਨੂੰ ਆ ਗਏ। ਇੱਥੇ ਆ ਕੇ ਉੱਥੋਂ ਨਕਸ਼ੇ ਦੀਆਂ ਫੋਟੋਆਂ ਖਿੱਚੀਆਂ, ਫੋਟੋਆਂ ਖਿੱਚ ਕੇ ਸ਼ਹਿਰ ਦੇ ਲੋਕਾਂ ਨੂੰ ਪਾਈਆਂ, ਨਾਲ ਸ਼ਹਿਰ ਵਾਸੀਆਂ ਨੂੰ ਗੁੰਮਰਾਹ ਕੀਤਾ, ਸ਼ਹਿਰ ਵਾਸੀਆਂ ਨੂੰ ਗੁੰਮਰਾਹ ਕੀਤਾ, ਆਪਣੇ ਬੰਦਿਆਂ ਨੂੰ ਗੁੰਮਰਾਹ ਕੀਤਾ, ਸਾਡੇ ਤੇ ਬਿਨਾਂ ਮੁਫਤ ਦੇ ਇਲਜ਼ਾਮ ਲਾਏ। ਇਹ ਜਿਹੜੀ ਵਾਰਡਬੰਦੀ ਆ, ਵਾਰਡਬੰਦੀ ਪੰਜਾਬ ਸਰਕਾਰ ਨੇ ਕਰਨੀ ਹੁੰਦੀ ਹੈ। ਵਾਰਡਬੰਦੀ ਮਾਨਯੋਗ ਗਵਰਨਰ ਸਾਹਿਬ ਦੀ ਮਨਜ਼ੂਰੀ ਦਿੱਤੀ ਹੁੰਦੀ ਹੈ। ਇਹਨੂੰ ਕੋਈ ਨਗਰ ਕੌਂਸਲ ਜਾਂ ਕੋਈ ਹੋਰ ਕੋਈ ਇਹਨੂੰ ਚੈਲੰਜ ਨਹੀਂ ਕਰ ਸਕਦੀ। ਨਗਰ ਕੌਂਸਲ ਦੇ ਕੋਲ ਕੋਈ ਪਾਵਰ ਨਹੀਂ ਹੈਗੀ ਪੰਜਾਬ ਸਰਕਾਰ ਨੂੰ, ਗਵਰਨਰ ਸਾਹਿਬ ਨੂੰ ਆਪਣਾ ਚੈਲੰਜ ਕਰਨ ਦੀ। ਇਹ ਚੀਜ਼ਾਂ ਮੁੱਖ ਰੱਖਦੇ ਹੋਏ ਅਸੀਂ ਜਦੋਂ ਇਹਨਾਂ ਨੇ ਪਾਇਆ ਤਾਂ ਅਸੀਂ ਇੱਥੇ ਅੱਜ ਮੀਟਿੰਗ ਦੇ ਵਿੱਚ ਇਹ ਹੰਗਾਮਾ ਕੀਤਾ।
ਤੇ ਤਖਤੀਆਂ ਵੀ ਲੈ ਕੇ ਆਏ ਸੀ ਅੱਜ ਤੁਸੀਂ?
ਤਖਤੀਆਂ ਲੈ ਕੇ ਅਸੀਂ ਇਸ ਕਰਕੇ ਪ੍ਰਧਾਨ ਦੇ ਖਿਲਾਫ ਲੈ ਕੇ ਆਏ ਸੀ, ਪ੍ਰਧਾਨ ਦੇ ਖਿਲਾਫ ਲੈ ਕੇ ਆਏ ਸੀ। ਬਿਲਕੁਲ ਦੂਜੀਆਂ ਪਾਰਟੀਆਂ ਜਿਹੜੀਆਂ ਨੇ, ਤੁਸੀਂ ਜਾਣਦੇ ਹੋ, ਸਤਿਕਾਰਯੋਗ ਸਾਰੀ ਪ੍ਰੈਸ ਮੀਡੀਆ ਵਾਲੇ ਸਾਰੇ ਜਾਣਦੇ ਨੇ, ਜਦੋਂ ਇੱਕ ਸਰਕਾਰ ਸੱਤਾ 'ਚ ਹੁੰਦੀ ਹੈ, ਦੂਜੀਆਂ ਪਾਰਟੀਆਂ ਉਹਦੇ ਖਿਲਾਫ ਬੋਲਦੀਆਂ ਹੀ ਹੁੰਦੀਆਂ ਨੇ। ਇਹ ਸਾਰੀਆਂ ਗੱਲਾਂ ਬੇਬੁਨਿਆਦ ਨੇ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ।
ਜਿਹੜੇ ਜਿਹੜੇ ਇਹ ਇਲਜ਼ਾਮ ਲਾਏ ਨੇ, ਇਹ ਬਿਲਕੁਲ ਇੱਕ ਸਿਆਸੀ ਮਾਈਲੇਜ ਲੈਣ ਲਈ ਲਾਏ ਗਏ ਨੇ, ਇਹ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈਗਾ। ਕਾਂਗਰਸ ਪਾਰਟੀ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਸੀ। ਇੱਕ ਦਿਨ ਇੱਕ ਧਨਾੜ ਕਾਂਗਰਸੀ ਲੀਡਰ ਦੀ ਕਲੋਨੀ ਪ੍ਰੂਵ ਕਰਾਈ ਸੀ। ਉਹ ਇਹ ਤੋਂ ਪਿਛਲੀਆਂ ਮੀਟਿੰਗਾਂ 'ਚ ਹੋਈ ਹੈ, ਮੈਂ ਜਦ ਵੀ ਬੋਲਿਆ ਸੀ ਉਹਦੀ ਕੰਪਲੇਂਟ ਵੀ ਹੋਈ ਵੀ ਹੈ। ਇਹਨਾਂ ਨੇ ਉਸੇ ਟਾਈਮ ਹਾਰ ਮੰਨ ਲਈ ਸੀ ਵੀ ਅਸੀਂ ਕਮੇਟੀ 'ਚ ਦੁਬਾਰਾ ਆਉਣਾ ਨਹੀਂ, ਵੀ ਜੋ ਕਰ ਸਕਦੇ ਆ ਅਸੀਂ ਗੁੰਡਾਗਰਦੀ ਹੁਣ ਕਰ ਲਈ। ਉਹ ਦੋ ਅਖਬਾਰ ਸੀ, ਅਕਾਲੀ ਪੱਤਰਕਾ ਜੁਝਾਰ ਟਾਈਮਸ, ਦੋਹੇ ਖੰਨੇ ਮਿਊਨਿਸਪੈਲਿਟੀ 'ਚ ਆਉਂਦੇ ਨੇ। ਸੋ ਇਹ ਬੇਈਮਾਨੀ ਇਹਨਾਂ ਦੀ ਸ਼ੁਰੂ ਦੱਸਦਾ ਮੈਂ। ਨੰਬਰ ਦੋ ਤੇ ਵਾਰਡਬੰਦੀ ਦੀ ਜਿਹੜੀ ਪਹਿਲੀ ਚਿੱਠੀ ਆਈ ਹੈ, ਉਹ ਆਪਣੇ ਕੋਲ ਆਈ ਹੈ ਜੀ ਇੱਕੀ ਸੱਤ ਦੋ ਹਜ਼ਾਰ ਪੱਚੀ ਨੂੰ ਨੋਟੀਫਿਕੇਸ਼ਨ ਹੋਈ। ਉਹ ਜਿਹੜੀ ਇੱਕੀ ਸੱਤ ਦੋ ਹਜ਼ਾਰ ਪੱਚੀ ਨੂੰ ਨੋਟੀਫਿਕੇਸ਼ਨ ਹੋਈ ਹੈ, ਉਹ ਇਸ ਲਈ ਹੋਈ ਹੈ ਕਿ ਜਿਹੜੀ ਵਾਰਡਾਂ ਦੀ ਪਾਪੂਲੇਸ਼ਨ ਸੀ ਉਹ ਅਨਬੈਲੈਂਸ ਸੀ। ਕਿਸੇ 'ਚ ਚਾਰ ਸੌ, ਸੌਰੀ ਅਠਾਰਾਂ ਸੌ ਹੀ ਵੋਟ ਸੀ, ਕਿਸੇ 'ਚ ਚਾਰ ਹਜ਼ਾਰ ਵੋਟ ਸੀ, ਇਹ ਤੋਂ ਬਿਨਾਂ ਕੁਛ ਨਹੀਂ। ਇੱਕ ਨੰਬਰ ਦੋ ਤੇ ਸਭ ਤੋਂ ਵੱਡੀ ਤੁਸੀਂ ਗੱਲ ਇੱਕ ਸਮਝੋ, ਬਹੁਮਤ ਕਾਂਗਰਸ ਪਾਰਟੀ ਦਾ, ਤੇਈ ਦੇ ਕਰੀਬ ਇਹਨਾਂ ਦੇ ਕਾਉਂਸਲਰ ਨੇ, ਵਾਰਡਬੰਦੀ ਖੰਨੇ 'ਚ ਹੋਈ ਆ। ਜੇ ਇਹਨਾਂ ਨੇ ਡਿਵੈਲਪਮੈਂਟ ਕੀਤੀ ਹੁੰਦੀ, ਇਹਨਾਂ ਨੂੰ ਕੀ ਇਤਰਾਜ਼ ਸੀਗਾ? ਤੇਈਆਂ ਦੇ ਵਿੱਚੋਂ ਜੇ ਗਲੀਆਂ ਦੋ ਇੱਧਰ ਲੱਗੀਆਂ, ਦੋ ਇੱਧਰ ਲੱਗੀਆਂ, ਗੱਲ ਸਮਝੋ, ਅਸੀਂ ਤਾਂ ਦਸ ਆ, ਅਸੀਂ ਤਾਂ ਦਸ ਬੰਦੇ ਆ ਨਾ ਜੀ, ਇਹ ਤੇਈ ਬੰਦੇ ਨੇ, ਤੇਈਆਂ ਦੇ ਵਿੱਚੋਂ ਇਹਨਾਂ ਦੀ ਵਾਰਡਬੰਦੀ ਹੋਈ ਆ, ਤਦ ਵੀ ਇਹ ਬੰਦੇ ਉੱਥੇ, ਕਿਉਂਕਿ ਇਹਨਾਂ ਦੀ ਹਾਰ ਆ, ਸੌ ਫੀਸਦ ਦੀ ਹਾਰ ਆ, ਹਾਰ ਦੀ ਬੌਖਲਾਹਟ ਆ। ਨਕਸ਼ਾ ਪਹਿਲਾਂ ਵੀ ਲੱਗਿਆ ਸੀ, ਨਕਸ਼ਾ ਅੱਜ ਵੀ ਲੱਗਿਆ ਹੋਇਆ। ਪ੍ਰਧਾਨ ਨੂੰ ਉਸ ਦਿਨ ਤੱਕ ਵੀ ਇਤਰਾਜ਼ ਨਹੀਂ ਸੀ ਜਿਸ ਦਿਨ ਤੱਕ ਇਹ ਆਪਣੀ ਮੀਟਿੰਗ ਜਾ ਕੇ ਆਏ। ਇਹਦਾ ਵਾਰਡ ਛੋਟੇ ਖੰਨੇ ਨੂੰ ਲੱਗਦਾ ਸੀ, ਅੱਜ ਇਹਦਾ ਵਾਰਡ ਕੱਲਾ ਪੱਟੀਆਂ ਰਹਿ ਗਿਆ। ਕੀ ਗੁਨਾਹ ਹੋ ਗਿਆ ਜੀ?
ਮੈਨੂੰ ਦੱਸਿਓ ਵੀ ਕੀ ਗੁਨਾਹ ਹੋ ਗਿਆ, ਕੋਈ ਜਵਾਬ ਤਾਂ ਦੇਵੇ, ਕੋਈ ਤਰਕ ਤਾਂ ਹੋਵੇ। ਮੈਂ ਹੁਣੇ ਸੁਣ ਰਿਹਾ ਸੀ, ਕਹਿੰਦਾ ਮੇਰੀ ਗੱਡੀ ਲੈ ਲਈ। ਜੇ ਗੱਡੀ ਲੈ ਲਈ ਇਹਨੇ ਹਾਈ ਕੋਰਟ ਚੋਂ ਵਾਪਸ ਕਿਉਂ ਲੱਤੀ? ਕਿਹੜੇ ਮਿਊਨਿਸਪਲ ਐਕਟ 'ਚ ਗੱਡੀ ਲਿਖੀ?
ਵਾਰਡਬੰਦੀ ਦਾ ਸੀਗਾ ਜਿਹੜਾ ਵਾਰਡਬੰਦੀ ਦਾ ਮਤਾ ਪਾਇਆ, ਸਾਰੇ ਆ ਤੁਸੀਂ ਦੇਖ ਰਹੇ ਹੋ, ਸਾਰੇ ਕਾਉਂਸਲਰ ਸਾਡੇ ਕੋਲ ਸਤਾਰਾਂ ਬੰਦਿਆਂ ਨੇ, ਕਾਉਂਸਲਰਾਂ ਨੇ ਇਤਰਾ- ਇਤਰਾਜ਼ ਦਰਜ ਕਰਾਏ ਨੇ। ਜਿਹੜੇ ਅਠਾਈ ਬੰਦੇ ਟੋਟਲ ਹਾਜ਼ਰ ਸੀ, ਸਤਾਰਾਂ ਜਿਨ੍ਹਾਂ ਨੇ, ਉਹਦੇ ਵਿੱਚ ਬੀਜੇਪੀ ਦੇ ਵੀ ਨੇ ਜਿਨ੍ਹਾਂ ਨੇ ਸਾਡੇ ਨਾਲ ਸਹਿਮਤੀ ਪ੍ਰਗਟਾਈ ਆ। ਠੀਕ ਆ, ਇਹ ਕ- ਬੇਬੁਨਿਆਦੀ ਰੌਲਾ ਪਾ ਰਹੇ ਨੇ।
ਈਓ ਕਿਉਂ ਨਹੀਂ ਆਏ ਮੀਟਿੰਗ ਦੇ ਵਿੱਚ?
ਦੇਖੋ, ਹੁਣ ਤੁਹਾਨੂੰ ਪਤਾ ਹੀ ਆ ਈਓ ਆਊਗਾ ਕਿਵੇਂ ਆ। ਦੇਖੋ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਆ, ਛੇ ਛੇ ਦੋ ਹਜ਼ਾਰ ਪੱਚੀ ਦਾ ਈਓ ਸਾਹਿਬ ਨੇ ਲੈਟਰ ਲਿਖਿਆ ਡਾਇਰੈਕਟਰ ਸਾਹਿਬ ਨੂੰ ਕਿ ਵਾਰਡਬੰਦੀ ਹੋਣੀ ਚਾਹੀਦੀ ਆ। ਮੈਨੂੰ ਤਾਂ ਇਹ ਨਹੀਂ ਪਤਾ ਹਉ- ਜਿਹੜੀ ਵੀ ਚੀਜ਼ ਹੁੰਦੀ ਆ ਕਿ ਹਾਊਸ ਚੋਂ ਪਾਸ ਹੋ ਕੇ ਜਾਂਦੀ ਆ। ਉਹਨਾਂ ਨੇ ਕਿਸੇ ਨਾ ਪ੍ਰਧਾਨ ਨੂੰ ਨਾ ਹਾਊਸ ਨੂੰ, ਕਿਸੇ ਨੂੰ ਨਹੀਂ ਪੁੱਛਿਆ। ਉਦਣ ਅਸੀਂ ਲੈਟਰ ਦੇ ਕੇ ਆਏ ਆ, ਡਾਇਰੈਕਟਰ ਆਫਿਸ ਨੂੰ ਦੇ ਕੇ ਆਏ ਆ। ਆਪਣੀ ਮੇਲ ਆਈਡੀ ਤੋਂ ਮੈਂ ਉਸੇ ਦਿਨ ਸੈਕਟਰੀ ਤੇ ਡਾਇਰੈਕਟਰ ਸਾਹਿਬ ਨੂੰ ਮੇਲ ਕੀਤੀ ਆ। ਟਾਈਮ ਦੇਖ ਲਓ, ਨੌਂ ਤਰੀਕ ਨੂੰ ਬਾਰਾਂ ਵਜੇ ਦਾ, ਸਵਾ ਬਾਰਾਂ ਵਜੇ ਦਾ। ਦੱਸੋ ਯਾਰ।